ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਨੂੰ ਨਾ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਕਿ ਜਿਹੜੇ ਆਪਣੇ ਵੱਡੇ ਪਨੇ ਵਾਲੇ ਸੂਟ ਹੁੰਦੇ ਨੇ, ਮਤਲਬ ਕਿ 3 ਮੀਟਰ ਜਾਂ 3.5 ਮੀਟਰ ਦਾ ਆਪਣਾ ਸੂਟ ਬਣਦਾ ਹੁੰਦਾ, ਉਹਦੀ ਕੀ ਕਟਿੰਗ ਕਰਨੀ ਦੱਸੋ, ਠੀਕ ਹੈ ਜੀ। ਤੇ ਮੇਰੇ ਕੋਲੇ ਉਹਦਾ ਸੂਟ ਆਇਆ ਹੋਇਆ ਸੀਗਾ ਜਿਹੜਾ ਆਪਣਾ 3.25 ਮੀਟਰ ਉਹਦਾ ਕੱਪੜਾ ਹੈਗਾ, ਤੇ 3 ਮੀਟਰ ਵੀ ਹੁੰਦਾ ਕਈਆਂ ਦਾ, 3.5 ਮੀਟਰ ਵੀ ਹੁੰਦਾ। ਤੇ ਵੱਡੇ ਪਨੇ ਦੇ ਜਿਹੜੇ ਸੂਟ ਹੁੰਦੇ ਨੇ ਉਹਦੇ ਵਿੱਚੋਂ ਆਪਾਂ ਸੂਟ ਦੀ ਮਤਲਬ ਲੈਂਥ ਵਗੈਰਾ ਕਿਵੇਂ ਉਤਾਰਨੀ ਆ, ਮੈਂ ਤੁਹਾਨੂੰ ਅੱਜ ਉਹ ਦੱਸੂੰਗੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈਗਾ ਜੀ। ਤੇ ਜਿਹੜਾ ਇਹ ਆਪਣਾ ਸੂਟ ਹੁੰਦਾ, ਇਹਦੇ ਵਿੱਚ ਆਪਾਂ ਨਾ ਇਹ ਧਿਆਨ ਰੱਖਣਾ ਹੁੰਦਾਗਾ ਕਿ ਜਿਹੜਾ ਆਪਣਾ ਕੱਪੜਾ ਜਿਹੜਾ ਹੁੰਦਾ ਉਹ ਆਪਾਂ ਬਿਲਕੁਲ ਵੀ ਵੇਸਟ ਨਹੀਂ ਕਰਨਾ ਹੁੰਦਾ ਹੈਗਾ। ਬਿਲਕੁਲ ਹਿਸਾਬ ਨਾਲ ਆਪਾਂ ਕੱਪੜਾ ਉਤਾਰਨਾ ਹੁੰਦਾ ਕਿ ਕਿੱਥੋਂ ਆਪਾਂ ਬੈਲਟ ਦਾ ਰੱਖ ਸਕਦੇ ਹਾਂ, ਕਿੱਥੋਂ ਆਪਾਂ ਬਾਹਾਂ ਦਾ ਰੱਖ ਸਕਦੇ ਹਾਂ, ਠੀਕ ਹੈ ਜੀ। ਤੇ ਦੇਖੋ ਜਿਹੜਾ ਇਹ ਮੇਰੇ ਕੋਲੇ ਸੂਟ ਆਇਆ ਹੋਇਆ ਹੈਗਾ, ਪਹਿਲਾਂ ਮੈਂ ਤੈਨੂੰ ਇਹਦਾ ਪਣਾ ਦੱਸਦੀ ਆਂਗੀ ਕਿ ਇਹਦਾ ਡਬਲ ਫੋਲਡ ਕਰਕੇ ਆਪਾਂ ਨੂੰ ਮਤਲਬ ਦੇਖੋ ਡਬਲ ਫੋਲਡ ਕਰਕੇ ਨਾ ਇਦਾਂ ਇਹਦਾ 33 ਇੰਚ ਆ ਰਿਹਾ, ਠੀਕ ਹੈ। 33 ਇੰਚ ਆ ਰਿਹਾ, ਮਤਲਬ ਕਿ ਇਹਦਾ ਜਿਹੜਾ ਪਨਾ ਹੈਗਾ ਉਹ 66 ਇੰਚ ਦਾ ਹੈਗਾ, ਹਨਾ, 66 ਇੰਚ ਦਾ ਹੈਗਾ। ਤੇ ਦੇਖੋ ਇਹਦੇ ਨੀਚੇ ਡਿਜ਼ਾਈਨ ਵੀ ਬਣਿਆ ਹੋਇਆ ਸੂਟ ਦੇ। ਹੁਣ ਦੇਖੋ ਆਪਾਂ ਇਹਦੇ ਵਿੱਚੋਂ ਕੱਪੜਾ ਜਿਹੜਾ ਹੈਗਾ ਉਹ ਬਿਲਕੁਲ ਵੀ ਵੇਸਟ ਨਹੀਂ ਕਰਨਾ ਹੈਗਾ। ਆਪਾਂ ਪਹਿਲਾਂ ਕੱਪੜੇ ਨੂੰ ਚੰਗੀ ਤਰ੍ਹਾਂ ਨਾਪ ਲਵਾਂਗੇ ਕਿ ਜਿਵੇਂ ਜਿਵੇਂ ਆਪਾਂ ਨੂੰ ਲੈਂਥ ਚਾਹੀਦੀ ਆ, ਹਨਾ, ਸ਼ਰਟ ਦੀ ਲੈਂਥ ਚਾਹੀਦੀ ਆ, ਪਹਿਲਾਂ ਆਪਾਂ ਉਹ ਨਾਪ ਲਵਾਂਗੇ। ਫਿਰ ਜਿੰਨੀ ਵੀ ਆਪਾਂ ਨੂੰ ਸਲਵਾਰ ਦੀ ਚਾਹੀਦੀ ਆ ਉਹ ਨਾਪ ਲਵਾਂਗੇ, ਜਿੰਨੇ ਇੰਚ ਦੀ ਬਾਜੂ ਚਾਹੀਦੇ ਨੇ ਪਹਿਲਾਂ ਆਪਾਂ ਉਹ ਨਾਪਾਂਗੇ, ਉਸ ਤੋਂ ਬਾਅਦ ਹੀ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਤੇ ਦੇਖੋ ਜਿਹੜੀ ਮੇਰੇ ਇਹ ਕਸਟਮਰ ਦਾ ਸੂਟ ਹੈਗਾ ਉਹਨਾਂ ਦੀ ਲੈਂਥ ਹੈਗੀ ਆ ਜੀ 40 ਇੰਚ, ਠੀਕ ਹੈ। ਇਹਦੇ ਘੇਰੇ ਮਤਲਬ ਜਿਹੜਾ ਇਹਦਾ ਘੇਰਾ ਹੈਗਾ ਨੀਚੇ ਇਹਦੀ ਲੈਂਥ ਵਾਸਤੇ ਫੋਲਡਿੰਗ ਵਾਸਤੇ ਹੈਗਾ, ਇਸ ਲਈ ਆਪਾਂ 1 ਇੰਚ ਜ਼ਿਆਦਾ ਰੱਖ ਕੇ ਇਹਦੀ ਲੈਂਥ ਨਾਪ ਲਵਾਂਗੇ, ਮਤਲਬ ਕਿ 40 ਹੈਗੀ ਆਪਾਂ 41 ਨਾਪ ਲਵਾਂਗੇ, ਠੀਕ ਹੈ। ਪਹਿਲਾਂ ਉਸ ਤੋਂ ਬਾਅਦ ਹੀ ਆਪਾਂ ਇਹਦੀ ਕਟਿੰਗ ਕਰਨੀ ਸ਼ੁਰੂ ਕਰਨੀ ਹੁੰਦੀ ਹੈ। ਤੇ ਦੇਖੋ ਇੱਥੇ ਮੇਰਾ 41 ਆ ਰਿਹਾ, ਠੀਕ ਹੈ। ਇਹ ਹੋ ਗਈ ਮੇਰੀ ਸ਼ਰਟ ਦੀ ਲੈਂਥ, ਠੀਕ ਹੈ। ਤੇ ਬਾਹਾਂ ਉਹਨਾਂ ਦੀਆਂ ਹੈਗੀਆਂ ਨੇ ਜੀ 16-17 ਇੰਚ ਦੀਆਂ ਬਾਹਾਂ ਹੈਗੀਆਂ ਨੇ, ਤੇ ਆਪਾਂ ਉਸ ਹਿਸਾਬ ਨਾਲ ਫੋਲਡਿੰਗ ਦਾ ਰੱਖ ਕੇ ਕੱਪੜਾ ਆਪਾਂ ਨਾਪ ਲੈਂਦੇ ਹਾਂ, ਠੀਕ ਹੈ। ਤੇ ਦੇਖੋ ਇੱਥੇ ਆਪਣਾ ਆ ਗਿਆ 41, ਆਪਣੀ ਸ਼ਰਟ ਦੀ ਲੈਂਥ ਆ ਗਈ। ਉਸ ਤੋਂ ਬਾਅਦ ਆਪਾਂ ਬਾਹਾਂ ਦਾ ਨਾਪ ਲੈਣਾ। ਦੇਖੋ ਬਾਹਾਂ ਨੇ ਜਿਹੜੀਆਂ ਇਹ ਵੀ ਆਪਣੀਆਂ ਪੂਰੀਆਂ ਪੂਰੀਆਂ ਉੱਤਰ ਰਹੀਆਂ ਨੇ, ਠੀਕ ਹੈ ਜੀ। ਆਪਾਂ 1 ਇੰਚ ਇਧਰੋਂ ਥੋੜਾ ਜਿਹਾ ਪਲੇਨ ਲੈ ਲਵਾਂਗੇ, ਠੀਕ ਹੈ, ਉਹਨੂੰ ਆਪਾਂ ਫੋਲਡਿੰਗ ਦੇ ਵਿੱਚ ਕਰ ਦਵਾਂਗੇ ਫਿਰ। ਤੇ ਇਧਰੋਂ ਆਪਣੀ ਬਾਂਹ ਜਿਹੜੀ ਹੈਗੀ ਆ ਉਹ ਡਿਜ਼ਾਈਨ ਵਾਲੀ ਬਣ ਕੇ ਰੈਡੀ ਹੋ ਜੂਗੀ, ਇਹਨੂੰ ਆਪਾਂ ਫੋਲਡਿੰਗ ਦੇ ਵਿੱਚ ਦੇ ਦਾਂਗੇ। ਦੇਖੋ ਜੇ ਮੈਂ 16.5 ਬਾਂਹ ਰੱਖਣੀ ਆ ਤਾਂ ਮੈਂ ਇੱਥੇ 18.5 ਕੱਪੜਾ ਉਤਾਰ ਲੂੰਗੀ। ਇਹ ਮੇਰਾ ਬਾਹਾਂ ਦਾ ਹੋ ਗਿਆ। ਤੇ ਅੱਗੇ ਆਪਾਂ ਸਲਵਾਰ ਦਾ ਨਾਪ ਲੈਂਦੇ ਆ, ਠੀਕ ਹੈ, ਕਿ ਆਪਾਂ ਨੂੰ ਸਲਵਾਰ ਜਿੰਨੇ ਇੰਚ ਚਾਹੀਦੀ ਹੈ। ਦੇਖੋ ਸਲਵਾਰ ਹੈਗੀ ਹੈ ਇਹਨਾਂ ਦੀ 37 ਇੰਚ, ਤੇ ਮੈਂ 5 ਇੰਚ ਬੈਲਟ ਦਾ ਛੱਡ ਕੇ ਮੈਂ ਨਾ 33 ਇੰਚ ਕੱਪੜਾ ਉਤਾਰੂੰਗੀ, ਠੀਕ ਹੈ। ਇਹ ਰੈਡੀ ਹੋ ਕੇ ਆਪਣੀ 32 ਰਹਿ ਜੂਗੀ ਤੇ 5 ਇੰਚ ਦੀ ਉੱਪਰ ਆਪਣੇ ਬੈਲਟ ਲੱਗ ਜੂਗੀ ਤੇ 37 ਇੰਚ ਦੀ ਜਿਹੜੀ ਸਲਵਾਰ ਹੈਗੀ ਉਹ ਆਪਣੀ ਰੈਡੀ ਹੋ ਜੂਗੀ, ਠੀਕ ਹੈ ਜੀ। ਤੇ ਹੁਣ ਆਪਾਂ ਦੇਖਣਾ ਆਪਣਾ ਆਸਣ ਵਗੈਰਾ ਨਿਕਲਿਆ ਹੋਊਗਾ ਇਹਦੇ ਵਿੱਚੋਂ, ਹਨਾ। ਆਪਾਂ ਨੂੰ 32 ਇੰਚ ਲੈਂਥ, 33 ਇੰਚ ਆਪਾਂ ਨੂੰ ਲੈਂਥ ਚਾਹੀਦੀ ਆ, ਮਤਲਬ ਕਿ 32 ਆਪਣੀ ਰੈਡੀ ਰਹਿ ਜੂਗੀ ਸਲਾਈਆਂ ਵਗੈਰਾ ਲੱਗ ਕੇ, ਠੀਕ ਹੈ। ਆਪਾਂ 33 ਇੰਚ ਇਹ ਆਪਣੀ ਸਲਵਾਰ ਦੀ ਲੈਂਥ ਹੋ ਗਈ ਆ।
ਠੀਕ ਹੈ। ਤੇ ਅੱਗੇ ਆਪਾਂ ਦੇਖ ਲੈਂਦੇ ਹਾਂ ਆਪਾਂ ਆਸਣ ਆਪਾਂ ਕਿੰਨਾ ਚਾਹੀਦਾ ਆਪਾਂ ਨੂੰ, ਠੀਕ ਹੈ ਜੀ। ਤੇ ਆਪਾਂ ਆਸਣ ਨਾਪ ਲੈਂਦੇ ਹਾਂ ਹੁਣ ਇਹਦਾ। ਆਪਾਂ ਜੇ ਆਸਣ ਨਾ ਇਦਾਂ ਆਪਾਂ ਥੋੜਾ ਘੱਟ ਵੱਧ ਵੀ ਕਰ ਸਕਦੇ ਹੁੰਨੇ ਆ ਇਹਦੇ ਵਿੱਚ, ਮਤਲਬ 11.5 ਇੰਚ ਦਾ ਜਿਹੜਾ ਆਸਣ ਹੁੰਦਾ ਉਹ ਸਲਵਾਰ ਦੇ ਵਿੱਚ ਬਹੁਤ ਹੁੰਦਾ। ਜੇ ਮੈਨੂੰ 11 ਵੀ ਨਿਕਲਦਾ ਹੋਇਆ ਮੇਰਾ ਤਾਂ ਮੈਨੂੰ ਮਤਲਬ ਸਰ ਜਾਣਾ ਮੇਰਾ, ਠੀਕ ਹੈ। ਤੇ ਜਿੱਦਾਂ ਹੁਣ ਮੈਂ 11 ਇੰਚ ਆਸਣ ਦਾ ਰੱਖ ਲਿਆ ਤੇ ਇਹ ਆਪਣੇ ਕੋਲ ਜਿਹੜਾ ਕੱਪੜਾ ਹੈਗਾ ਇਹ ਬਚ ਰਿਹਾ ਆਪਣੇ ਜਿਹੜੇ ਆਪਾਂ ਪੌਂਚੇ ਪਾਉਣੇ ਨੇ, ਠੀਕ ਹੈ ਜੀ। ਹੁਣ ਦੇਖੋ ਪੌਂਚੇ ਜਿਹੜੇ ਲੈਣੇ ਨੇ ਉਹ ਆਪਾਂ 12 ਇੰਚ ਦੇ ਲੈਣੇ ਨੇ। ਇਹ ਆਪਣਾ 12 ਇੰਚ ਦੇ ਪੌਂਚੇ ਹੋ ਗਏ ਆਪਣੇ, ਹਨਾ। ਤੇ ਇਹ ਆਪਣਾ ਜਿਹੜਾ ਕੱਪੜਾ ਹੈਗਾ ਇਹ ਆਪਣਾ ਬੈਲਟ ਦਾ ਉੱਤਰ ਜੂਗਾ, ਠੀਕ ਹੈ। ਜਿਹੜੇ ਆਪਣੇ ਇਹਦੇ ਪੌਂਚੇ ਨੇ ਉਹ ਆਪਾਂ ਇਸ ਰੁੱਖ ਪਾਵਾਂਗੇ, ਠੀਕ ਹੈ, ਕਿਉਂਕਿ ਇਹ ਕੱਪੜਾ ਪਲੇਨ ਹੀ ਹੈਗਾ, ਇਹਦੇ ਵਿੱਚ ਆਪਾਂ ਨੂੰ ਇਹਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਹੁੰਦਾ ਸੂਟ ਦੇ, ਕਿ ਆਪਾਂ ਪੌਂਚੇ ਲੰਬੇ ਰੁੱਖ ਪਾਉਣੇ ਨੇ ਜਾਂ ਆਪਾਂ ਇਹਨੂੰ ਆਡੇ ਲੋਟ ਮਤਲਬ ਪਾ ਸਕਦੇ ਹਾਂ, ਠੀਕ ਹੈ। ਇਹਦੇ ਵਿੱਚ ਆਡਾ ਤਾਂ ਕੁਝ ਨਹੀਂ ਹੈਗਾ ਕਿਉਂਕਿ ਇਹ ਪਲੇਨ ਹੀ ਆ ਕੱਪੜਾ, ਆਪਾਂ ਜਿੱਦਾਂ ਚਾਹੋ ਉਦਾਂ ਪਾ ਸਕਦੇ ਹਾਂ, ਠੀਕ ਹੈ। ਤੇ ਜਿਹੜੀ ਇਹਦੀ ਲੈਂਥ ਹੈਗੀ ਆਪਾਂ ਪਹਿਲਾਂ ਨਾਪ ਲੈਂਦੇ ਹਾਂ।
ਹੁਣ ਆਪਣੀ ਲੈਂਥ ਪੂਰੀ ਨਿਕਲਦੀ ਪਈ ਆ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਹਦਾ 66 ਇੰਚ ਘੇਰਾ ਹੈਗਾ, ਮਤਲਬ 66 ਇੰਚ ਇਹਦਾ ਪਨਾ ਹੈਗਾ, ਤਾਂ 33 ਇੰਚ ਜਿਹੜੀ ਹੈਗੀ ਉਹ ਆਪਣੀ ਲੈਂਥ ਨਿਕਲਦੀ ਪਈ ਆ ਸਲਵਾਰ ਦੀ।
ਹੁਣ ਆਡੇ ਲੋਟ ਆਪਣੇ ਦੋਨੋਂ ਪੌਂਚੇ ਨਿਕਲੇ ਆਉਣਗੇ, ਠੀਕ ਹੈ। ਤੇ ਇਦਾਂ ਆਪਣੀ ਲੰਬਾਈ ਪੂਰੀ ਬਣਦੀ ਪਈ ਹੈ 33 ਇੰਚ। ਤੇ ਹੁਣ ਇਸ ਰੁੱਖ ਆਪਣਾ ਨਹੀਂ ਨਿਕਲਦਾ ਪਿਆ ਲੰਬੇ ਲੋਟ, ਤੇ ਆਪਾਂ ਆਡੇ ਲੋਟ ਕੱਢ ਲਵਾਂਗੇ।
ਆਪਣਾ ਬੈਲਟ ਦਾ ਵੀ ਨਿਕਲਦਾ ਪਿਆ, ਜਿਹੜਾ ਕੱਪੜਾ ਹੈਗਾ ਉਹ ਆਪਣਾ ਪੂਰਾ ਹੈਗਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਕਟਿੰਗ ਜਿਹੜੀ ਹੈਗੀ ਆ ਉਹ ਕਰ ਸਕਦੇ ਹਾਂ, ਠੀਕ ਹੈ। ਤੇ ਦੇਖੋ ਮੈਂ ਹੁਣ ਤੁਹਾਨੂੰ ਕੱਪੜਾ ਉਤਾਰਨਾ ਦੱਸ ਦਿੰਨੀ ਆ ਇਹਦਾ ਆਪਾਂ ਕਿੱਦਾਂ ਉਤਾਰਨਾ।
ਇਹਦਾ ਪਨਾ ਵੱਡਾ ਹੈ, ਇਸ ਲਈ ਆਪਾਂ ਇਹਨੂੰ ਡਬਲ ਫੋਲਡ ਕਰਕੇ ਰੱਖ ਲਾਂਗੇ।
ਦੇਖੋ ਵੈਸੇ ਤਾਂ ਬੈਲਟ ਦਾ ਕੱਪੜਾ ਇਧਰੋਂ ਵੀ ਨਿਕਲ ਸਕਦਾ ਸੀਗਾ, ਕਿਉਂਕਿ ਘੇਰਾ ਹੁੰਦਾ ਜਿਹੜਾ ਇੰਨਾ ਤਾਂ ਕਿਸੇ ਦਾ ਹੁੰਦਾ ਨਹੀਂ ਹੈਗਾ, ਮਤਲਬ ਬਹੁਤ ਘੱਟ ਸਾਈਜ਼ ਦੇ ਵਿੱਚ ਹੁੰਦਾ ਕਿ ਇੰਨਾ ਵੱਡਾ ਘੇਰਾ ਹੁੰਦਾ, ਮਤਲਬ 33 ਇੰਚ ਦਾ ਘੇਰਾ ਆਪਾਂ ਨੂੰ ਕਿਸੇ ਦਾ ਵੀ ਨਹੀਂ ਹੁੰਦਾ ਹੈਗਾ।
ਇਸੇ ਲਈ ਆ ਸਾਈਡ ਵਾਲਾ ਕੱਪੜਾ ਜਿਹੜਾ ਇਹ ਵੀ ਵਾਧੂ ਹੀ ਰਹੂਗਾ, ਇਹਦੇ ਵਿੱਚ ਆਪਾਂ ਗਲੇ ਵਗੈਰਾ ਜੜ ਸਕਦੇ ਆ ਜਾਂ ਹੋਰ ਕਿਸੇ ਚੀਜ਼ 'ਚ ਇਹਨੂੰ ਯੂਜ਼ ਕਰ ਸਕਦੇ ਆ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਸ਼ਰਟ ਦੀ ਲੈਂਥ ਉਤਾਰ ਲਵਾਂਗੇ। ਇਹਨਾਂ ਦੀ ਮਤਲਬ 40 ਤਿਆਰ ਆ ਤੇ ਆਪਾਂ 41 ਕੱਪੜਾ ਜਿਹੜਾ ਹੈਗਾ ਉਹ ਉਤਾਰ ਲਵਾਂਗੇ, ਠੀਕ ਹੈ ਜੀ।
ਇੱਥੇ ਮੇਰੀ ਸ਼ਰਟ ਦੀ ਲੈਂਥ ਆ ਰਹੀ ਹੈ ਤੇ ਮੈਂ ਇਹ ਲੈਂਥ ਨੂੰ ਉਤਾਰ ਲੂੰਗੀ, ਠੀਕ ਹੈ। ਪਹਿਲਾਂ ਤੱਕ ਮੇਰਾ ਘੇਰਾ ਆ ਜਾਊਗਾ। ਇਹਨਾਂ ਦਾ ਘੇਰਾ ਜਿਹੜਾ ਹੈਗਾ ਉਹ 22 ਇੰਚ ਆਪਾਂ ਰੈਡੀ ਰੱਖਣਾ, ਠੀਕ ਹੈ। 22 ਤੇ 3 ਇੰਚ ਆਪਾਂ ਇਹਦੇ ਵਿੱਚ ਪਲੱਸ ਕਰ ਲੈਣਾ, 23, 24, 25 ਤੇ ਆਪਾਂ ਇਹਦੀ 25 ਤੇ ਕਟਿੰਗ ਕਰ ਲਾਂਗੇ, ਠੀਕ ਹੈ। ਜਿਹੜਾ ਇਹ ਵਾਲਾ ਕੱਪੜਾ ਹੈਗਾ ਇਹ ਵੀ ਆਪਣੇ ਕੋਲੇ ਬਚ ਜੂਗਾ। ਦੇਖੋ ਜੇ ਇਹ ਡਿਜ਼ਾਈਨ ਵਾਲਾ ਕੱਪੜਾ ਨਾ ਹੁੰਦਾ ਨਾ ਤਾਂ ਫਿਰ ਆਪਾਂ ਇਹਦੇ ਵਿੱਚ ਬੈਲਟ ਪਾ ਸਕਦੇ ਸੀ, ਪਰ ਹੁਣ ਇਹ ਡਿਜ਼ਾਈਨ ਵਾਲਾ ਉਹਨਾਂ ਦੇ ਚੁਭੂਗਾ, ਠੀਕ ਹੈ।
ਹੁਣ ਜੇ ਤੁਹਾਡਾ ਸੂਟ ਇਦਾਂ 3 3.5 ਮੀਟਰ ਦਾ ਹੋਇਆ ਤਾਂ ਤੁਸੀਂ ਇਹ ਸਾਈਡ ਵਾਲੇ ਕੱਪੜੇ ਨੂੰ ਕਿਸੇ ਵੀ ਚੀਜ਼ 'ਚ ਯੂਜ਼ ਕਰ ਸਕਦੇ ਹੋ, ਤੁਸੀਂ ਇਹਦੇ ਪੌਂਚੇ ਪਾ ਸਕਦੇ ਹੋ ਜਾਂ ਇਹਦੇ 'ਚੋਂ ਬੈਲਟ ਵਗੈਰਾ ਜੜ ਸਕਦੇ ਹੋ, ਠੀਕ ਹੈ ਜੀ।
ਠੀਕ ਹੈ, ਤੇ ਇਹ ਆਪਾਂ ਸ਼ਰਟ ਦਾ ਕੱਪੜਾ ਉਤਾਰ ਲਿਆ, ਠੀਕ ਹੈ ਜੀ। ਹੁਣ ਦੇਖੋ ਇਹ ਆਪਣੇ ਬਾਵਾਂ ਦਾ ਕੱਪੜਾ ਹੋ ਗਿਆ, ਠੀਕ ਹੈ। ਜਿੰਨੀ ਵੀ ਲੈਂਥ ਆਪਾਂ ਨੂੰ ਚਾਹੀਦੀ ਆਪਾਂ ਲੈਂਥ ਉਤਾਰ ਲੈਣੀ ਹੈ ਇਹਦੀ। 17 ਇੰਚ ਜਾਂ 16.5 ਇੰਚ ਦੀ ਬਾਂਹ ਰੱਖੂੰਗੀ, ਵੈਸੇ ਉਹ ਥੋੜੀ ਜਿਹੀ ਘੱਟ ਹੀ ਪਾਉਂਦੇ ਨੇ, ਤਾਂ ਮੈਂ 18 18.5 ਇੰਚ ਕੱਪੜਾ ਉਤਾਰ ਲੂੰਗੀ, ਠੀਕ ਆ। ਆਪਾਂ ਫੋਲਡਿੰਗ ਲਈ ਥੋੜਾ ਜਿਹਾ ਘੱਟ ਲੈ ਲਾਂਗੇ ਇਹਦੇ ਵਿੱਚ, ਤਾਂ ਕਿ ਆਪਣਾ ਜਿਹੜਾ ਕੱਪੜਾ ਹੈਗਾ ਉਹ ਆਪਾਂ ਨੂੰ ਪਿੱਛੇ ਬਚ ਜਾਵੇ, ਠੀਕ ਹੈ। ਇੱਥੇ ਤੱਕ ਮੇਰੀ ਬਾਹਾਂ ਦੀ ਲੈਂਥ ਹੋ ਗਈ ਆ।
ਠੀਕ ਹੈ ਜੀ, ਇਹ ਹੋ ਗਈ ਆਪਣੀ ਬਾਹਾਂ ਦੀ ਲੈਂਥ। ਬਾਹਾਂ ਇਹਨਾਂ ਦੀਆਂ ਪਾਕਿਸਤਾਨੀ ਸਟਾਈਲ 'ਚ ਬਣਾਉਣੀਆਂ ਨੇਗੀਆਂ, ਠੀਕ ਹੈ। ਤੇ ਹੁਣ ਇਹ ਹੋ ਗਈ ਆਪਣੀ ਸਲਵਾਰ ਦੀ ਲੈਂਥ, ਠੀਕ ਹੈ। ਹੁਣ ਮੈਂ ਸਲਵਾਰ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਤੁਹਾਨੂੰ ਲਗਾਉਣੀਆਂ ਦੱਸ ਦਿੰਨੀ ਆ।
ਹੁਣ ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਸੈੱਟ ਕਰਕੇ ਰੱਖ ਲੈਣਾ 2 ਫੋਲਡ ਕਰਕੇ, ਠੀਕ ਹੈ।
ਇੱਥੋਂ ਪਹਿਲਾਂ ਕੀ ਕਰਨਾ, ਇੱਥੋਂ ਆਪਾਂ ਲੈਂਥ ਦਾ ਨਿਸ਼ਾਨ ਲਗਾ ਲੈਣਾ ਪਹਿਲਾਂ, ਠੀਕ ਹੈ ਜੀ। ਤੇ ਦੇਖੋ ਇੱਥੋਂ ਆਪਾਂ ਲੈਂਥ ਲਗਾ ਲੈਣੀ ਆ ਆਪਣੀ, ਆਪਾਂ ਨੂੰ ਚਾਹੀਦੀ ਹੈ 33 ਇੰਚ ਲੈਂਥ, ਠੀਕ ਹੈ। ਇਹ ਆਪਣੀ ਲੈਂਥ ਆ ਗਈ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਆਸਣ ਦਾ ਰੱਖ ਲੈਣਾ, ਠੀਕ ਹੈ। ਮੈਂ ਇਹਦਾ ਆਸਣ 11 ਇੰਚ ਤੱਕ ਆਪਾਂ ਰੱਖ ਸਕਦੇ ਹੁੰਨੇ ਆ ਸਲਵਾਰ ਦਾ, ਠੀਕ ਹੈ। ਜੇ ਥੋੜਾ ਬਹੁਤਾ ਘੱਟ ਵੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਆਪਣੀ ਜਿਹੜੀ ਬੈਲਟ ਹੁੰਦੀ ਹੈ ਨਾ, ਫਿਰ ਆਪਾਂ ਥੋੜੀ ਜਿਹੀ ਬੈਲਟ ਲੰਬੀ ਪਾ ਸਕਦੇ ਹੁੰਨੇ ਆ। ਹੁਣ ਮੰਨ ਲਓ ਆਪਾਂ ਨੂੰ 11 ਇੰਚ ਆਸਣ ਚਾਹੀਦਾ, ਠੀਕ ਹੈ, ਆਪਾਂ ਇਧਰੋਂ 10 ਰੱਖ ਸਕਦੇ ਆ ਤੇ ਜਿਹੜੀ ਬੈਲਟ ਆ ਆਪਾਂ ਉਹ 6 ਇੰਚ ਦੀ ਪਾ ਸਕਦੇ ਹੁੰਨੇ ਆ, ਠੀਕ ਹੈ ਜੀ। ਉਹਦੇ ਨਾਲ ਵੀ ਆਪਣਾ ਆਸਣ ਜਿਹੜਾ ਹੁੰਦਾ ਉਹ ਵੱਧ ਜਾਂਦਾ ਹੁੰਦਾ। ਤੁਸੀਂ ਇਹ ਚੱਕਰ ਨਹੀਂ ਹੁੰਦਾ ਹੈਗਾ, ਜੇ ਆਪਣਾ ਸਲਵਾਰ ਦੇ ਵਿੱਚੋਂ ਆਸਣ ਇੱਕ ਅੱਧਾ ਇੰਚ ਘੱਟ ਨਿਕਲਦਾ ਪਿਆ ਤਾਂ ਆਪਾਂ ਕੱਢ ਸਕਦੇ ਹੁੰਨੇ ਆ, ਤੇ ਉਹੀ ਆਪਾਂ ਬੈਲਟ ਜਿਹੜੀ ਹੈਗੀ ਆ ਉਹ ਆਪਾਂ ਥੋੜੀ ਜਿਹੀ ਲੰਬੀ ਪਾ ਦੇਣੀ ਹੁੰਦੀ ਆ, ਠੀਕ ਹੈ ਜੀ। ਤੇ ਦੇਖੋ ਹੁਣ ਮੈਂ ਇਹਦੇ ਮੈਂ 10.5 ਹੀ ਰੱਖੂੰਗੀ ਇਹਦਾ ਆਸਣ, ਠੀਕ ਹੈ। ਬਾਕੀ ਮੈਂ ਜਿਹੜੀ ਬੈਲਟ ਹੈਗੀ ਉਹ ਮੈਂ 5.5 ਇੰਚ ਦੀ ਪਾ ਦੂੰਗੀ।
ਹੁਣ ਇਹ ਆਸਣ ਦੇ ਨੀਚੇ ਵਾਲੇ ਨਿਸ਼ਾਨ ਤੋਂ ਆਪਾਂ ਕੁੰਦਿਆਂ ਦਾ ਨਿਸ਼ਾਨ ਲਗਾ ਲਵਾਂਗੇ।
ਮੈਂ 3.5 ਇੰਚ ਦੇ ਹੀ ਕੁੰਦੇ ਰੱਖਦੀ ਹੁੰਨੀ ਆ, ਠੀਕ ਹੈ। ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, 2.5 ਵੀ ਲੈ ਸਕਦੇ ਹੋ, 3 ਵੀ ਲੈ ਸਕਦੇ ਹੋ, ਠੀਕ ਹੈ। ਤੇ ਹੁਣ ਦੇਖੋ ਆਪਾਂ ਇੱਧਰ ਆਸਣ ਦਾ ਨਿਸ਼ਾਨ ਲਗਾ ਲਿਆ, ਹੁਣ ਆਪਾਂ ਇੱਧਰ ਵਾਲੇ ਪਾਸੇ ਆਸਣ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ। ਇੱਧਰ ਵੀ ਆਪਾਂ 10.5 ਇੰਚ ਦਾ ਨਿਸ਼ਾਨ ਲਗਾ ਲਾਂਗੇ ਇੱਕ, ਤੇ ਆਹ 3.5 ਇੰਚ ਲੈ ਲਵਾਂਗੇ ਤੇ ਇੱਥੋਂ ਬਾਅਦ ਚ ਆਪਣੀ ਲੈਂਥ ਲੈ ਲਵਾਂਗੇ, ਠੀਕ ਆ। ਆਪਾਂ ਆਪਣੀ ਲੈਂਥ ਹੈਗੀ ਹੈ ਜੀ 33 ਇੰਚ, ਠੀਕ ਹੈ। ਹੁਣ ਇਹ ਦੇਖੋ ਇਹ ਨਿਸ਼ਾਨ ਇਹਦੇ ਸਾਹਮਣੇ ਹੀ ਆ ਗਿਆ, ਠੀਕ ਹੈ।
ਹੁਣ ਇੱਥੇ ਤੱਕ ਆਪਣੀ ਸਲਵਾਰ ਦੀ ਲੈਂਥ ਆ ਗਈ ਆ,
ਠੀਕ ਹੈ। ਤੇ ਹੁਣ ਇਹ ਆਪਣਾ ਆਸਣ ਇਧਰੋਂ ਹੋ ਗਿਆ ਤੇ ਇਧਰੋਂ ਆਪਣਾ 10.5 ਇੰਚ ਆਸਣ ਇਧਰੋਂ ਹੋ ਗਿਆ। ਇਹ ਆਪਣੀ ਸਲਵਾਰ ਦੀ ਲੈਂਥ ਹੋ ਗਈ ਆ ਤੇ ਇਧਰੋਂ ਵੀ ਆਪਣੀ ਸਲਵਾਰ ਦੀ ਲੈਂਥ ਹੋ ਗਈ ਆ, ਠੀਕ ਹੈ ਜੀ। ਤੇ ਆਪਾਂ ਫਿਰ ਕੀ ਕਰਨਾ, ਇਹਨੂੰ ਇਦਾਂ ਕ੍ਰਾਸ ਕਰ ਦੇਣਾ, ਠੀਕ ਹੈ। ਦੇਖੋ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਠੀਕ ਹੈ, ਤੇ ਆ ਆਪਾਂ ਕੁੰਦਿਆਂ ਤੋਂ ਕਟਿੰਗ ਕਰ ਲੈਣੀ ਆ ਇੱਥੋਂ। ਠੀਕ ਹੈ ਜੀ, ਤੇ ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ, ਠੀਕ ਹੈ। ਜਿਹੜੇ ਇਹ ਕੁੰਦੇ ਨੇ ਇਧਰੋਂ ਜੁੜੇ ਹੋਏ ਨੇ ਤੇ ਆਪਾਂ ਇਹਨਾਂ ਨੂੰ ਅਲੱਗ ਕਰ ਲਵਾਂਗੇ, ਠੀਕ ਹੈ। ਤੇ ਇਹ ਹੋ ਗਏ ਆਪਣੇ ਕੁੰਦੇ, ਤੇ ਇਹ ਹੁਣ ਆਪਾਂ ਇਹਦੇ ਚੋਂ ਪੌਂਚਿਆਂ ਦਾ ਉਤਾਰ ਲਵਾਂਗੇ ਕੱਪੜਾ। ਇਹ ਆਪਣਾ ਪੂਰਾ ਪੂਰਾ 33 ਇੰਚ ਹੀ ਹੈ, ਇਹ ਇਦਾਂ ਉਤਰ ਜੂਗਾ ਆਪਣਾ ਜਿੰਨਾ ਵੀ ਆਪਾਂ ਨੂੰ ਚਾਹੀਦਾ।
ਤੇ ਆਪਾਂ ਇਹਦੇ ਜਿਹੜੇ ਪੌਂਚੇ ਨੇ ਉਹ 12 ਇੰਚ ਦੇ ਉਤਾਰਾਂਗੇ।
ਹੁਣ ਮੈਂ 12 ਇੰਚ ਚੌੜਾਈ ਦੇ ਵਿੱਚ ਪੌਂਚੇ ਰੱਖ ਲਏ ਆ ਤੇ ਜਿਹੜੀ ਇਹਦੀ ਲੰਬਾਈ ਆ ਉਹ ਆਪਾਂ ਨੂੰ ਆਡੇ ਲੋਟ ਹੀ ਲੈਣੀ ਪੈਣੀ ਹੈ, ਕਿਉਂਕਿ ਉੱਦਾਂ ਆਪਣੇ ਕੋਲੇ ਹੈ ਨਹੀਂ ਸੀ ਲੰਬਾਈ।
ਠੀਕ ਹੈ, ਤੇ ਇਹ ਆਪਣਾ ਇੱਧਰ ਬੈਲਟ ਦਾ ਬਚ ਗਿਆ।
ਬੈਲਟ ਦਾ ਕੱਪੜਾ ਮੈਨੂੰ ਨੇਫੇ ਵਾਸਤੇ ਲੱਗਦਾ ਘੱਟ ਹੈ, ਇਸ ਲਈ ਆਪਾਂ ਥੋੜਾ ਜਿਹਾ ਉੱਪਰ ਨੇਫੇ ਲਈ ਜੋੜ ਪਾ ਲਵਾਂਗੇ, ਕਿਉਂਕਿ ਉਹ ਤਾਂ ਅੰਦਰ ਵਾਲੇ ਪਾਸੇ ਫੋਲਡ ਹੀ ਹੋ ਜਾਣਾ, ਠੀਕ ਹੈ। ਤੇ ਹੁਣ ਇਹ 12 ਇੰਚ ਦੇ ਪੌਂਚੇ ਆਪਾਂ ਉਤਾਰ ਲੈਣੇ ਨੇ, ਠੀਕ ਹੈ। ਹੁਣ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ ਤੇ ਜਿਹੜਾ ਆਪਣਾ ਕੱਪੜਾ ਸੀਗਾ ਸ਼ਰਟ ਦਾ ਉਹਨੂੰ ਆਪਾਂ ਇਦਾਂ ਫੋਲਡ ਕਰਕੇ ਰੱਖ ਲਵਾਂਗੇ। ਦੇਖੋ ਇਹਦਾ ਘੇਰਾ ਸੀਗਾ 66 ਇੰਚ। ਹੁਣ ਜਿੰਨਾ ਵੀ ਆਪਾਂ ਨੂੰ ਘੇਰਾ ਚਾਹੀਦਾ ਆਪਾਂ ਉਹ ਕੱਪੜਾ ਉਤਾਰ ਲਵਾਂਗੇ, ਠੀਕ ਹੈ। ਇਦਾਂ ਡਬਲ ਫੋਲਡ ਦੇ ਵਿੱਚ ਇਹਨੂੰ, ਮੇਰਾ ਘੇਰਾ ਹੈਗਾ ਜੀ 22 ਇੰਚ ਤੇ ਮੈਂ ਇਦਾਂ ਨਾ 25 ਇੰਚ ਤੇ ਨਿਸ਼ਾਨ ਲਗਾ ਲੂੰਗੀ, 3 ਇੰਚ ਮੈਂ ਐਕਸਟਰਾ ਲੈ ਲੂੰਗੀ, ਠੀਕ ਹੈ ਜੀ। ਦੇਖੋ ਆਪਾਂ ਘੇਰਿਆਂ ਨੂੰ ਇਦਾਂ ਫੋਲਡ ਕਰਕੇ ਰੱਖ ਲੈਣਾ ਇੱਕ ਦੂਸਰੇ ਦੇ ਉੱਪਰ, ਠੀਕ ਹੈ। ਇੱਕ ਆਪਣਾ ਨੀਚੇ ਵਾਲਾ ਹੋ ਗਿਆ ਪੱਲਾ ਔਰ ਇੱਕ ਆਪਣਾ ਉੱਪਰ ਵਾਲਾ ਪੱਲਾ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਤੀਰੇ ਦਾ ਨਿਸ਼ਾਨ 6.5 ਇੰਚ ਤੇ ਲਗਾਵਾਂਗੇ, ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਨੈਕ ਨੇ ਜਿਹੜੇ ਉਹ ਨਾਰਮਲ ਨੇ, ਮਤਲਬ ਫਰੰਟ ਵਾਲਾ 7 ਇੰਚ ਔਰ ਬੈਕ ਵਾਲਾ ਜਿਹੜਾ ਹੈਗਾ ਉਹ 6 ਤੱਕ ਹੈਗਾ, ਠੀਕ ਆ। ਇਸੇ ਲਈ ਆਪਾਂ ਇਹਨਾਂ ਦਾ ਤੀਰਾ ਜਿਹੜਾ ਹੈਗਾ ਉਹ 6.5 ਰੱਖਾਂਗੇ, ਠੀਕ ਹੈ। ਤੇ ਮੋਢਾ ਇਹਨਾਂ ਦਾ ਹੈਗਾ ਜੀ 7 ਇੰਚ, ਠੀਕ ਹੈ। ਤੇ ਫਿਟਿੰਗ ਦਾ ਨਿਸ਼ਾਨ ਹੈਗਾ ਇਹਨਾਂ ਦਾ 14.5 ਇੰਚ ਤੇ, ਠੀਕ ਹੈ। ਇਹ ਮੈਂ ਉੱਪਰੋਂ ਨਾਪਦੀ ਹੁੰਨੀ ਆ, ਠੀਕ ਹੈ, 14.5 ਇੰਚ ਤੇ। ਜੇ ਤੁਸੀਂ ਮੋਢੇ ਵਾਲੀ ਸਿਲਾਈ ਤੋਂ ਰੱਖਦੇ ਹੋ ਤਾਂ ਤੁਸੀਂ 7.5 ਰੱਖ ਲਿਆ ਕਰੋ, ਠੀਕ ਹੈ, ਫਿਟਿੰਗ ਦਾ ਨਿਸ਼ਾਨ। ਹੁਣ ਇੱਥੋਂ 14.5 ਹੋ ਗਿਆ ਦੇਖੋ, ਤੇ ਨੀਚੋਂ ਜੇ ਆਪਾਂ ਨਾਪੀਏ ਮੋਢੇ ਤੋਂ ਤਾਂ 7.5 ਹੋ ਜਾਊਗਾ, ਠੀਕ ਹੈ। ਤੇ ਇਹਨਾਂ ਦੀ ਹਿੱਪ ਦਾ ਨਿਸ਼ਾਨ ਹੈਗਾ ਜੀ 22.5 ਇੰਚ ਤੇ, ਤੇ ਇਹ ਵੀ ਮੈਂ ਉੱਪਰੋਂ ਹੀ ਨਾਪਦੀ ਹੁੰਨੀ ਆ, ਠੀਕ ਆ। ਜੇ ਤੁਸੀਂ ਨੀਚੋਂ ਨਾਪੋਗੇ ਤਾਂ ਆਊਗਾ 15.5 ਇੰਚ ਤੇ, ਠੀਕ ਹੈ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਸਿੱਧਾ ਕਰ ਲੈਣਾ ਇਦਾਂ ਕਰਕੇ। ਹੁਣ ਜਿਹੜਾ 6.5 ਵਾਲਾ ਮੈਂ ਨਿਸ਼ਾਨ ਲਗਾਇਆ ਨਾ, ਇੱਕ ਉਹਦੇ ਸਾਹਮਣੇ ਹੀ ਆਪਾਂ ਇੱਕ ਇੱਦਾਂ 6.5 ਤੇ ਨਿਸ਼ਾਨ ਲਗਾ ਲਵਾਂਗੇ ਤੇ ਇੱਕ ਆਪਾਂ ਲਗਾ ਲਵਾਂਗੇ 6 ਇੰਚ ਤੇ, ਠੀਕ ਆ। ਅੱਧਾ ਇੰਚ ਘਟਾ ਕੇ ਨਿਸ਼ਾਨ ਲਗਾ ਲੈਣਾ ਆਪਾਂ ਨੇ, ਠੀਕ ਹੈ ਜੀ। ਤੇ 6.5 ਵਾਲੇ ਨੂੰ 6.5 ਵਾਲੇ ਨਾਲ ਮਿਲਾ ਦੇਣਾ ਔਰ ਜਿਹੜਾ 6 ਵਾਲਾ ਉਹਨੂੰ ਥੋੜਾ ਜਿਹਾ ਆਪਾਂ ਟੇਢਾ ਕਰ ਦੇਣਾ, ਠੀਕ ਹੈ, ਇਦਾਂ ਕਰਕੇ। ਹੁਣ ਜਿਹੜਾ ਆਪਾਂ ਨਿਸ਼ਾਨ ਘਟਾ ਕੇ ਲਗਾਇਆ, ਆਪਾਂ ਉਹ ਤੋਂ ਹੀ ਮੋਢੇ ਦੀ ਕਾਟ ਪਾਉਣੀ ਹੁੰਦੀ ਆ। ਤੇ ਇਹਨਾਂ ਦੀ ਫਿਟਿੰਗ ਹੈਗੀ ਆ ਜੀ 21 ਇੰਚ ਤੇ ਆਪਾਂ ਇਦਾਂ ਕਰਕੇ 10.5 ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਤੇ ਕਮਰ ਦੀ ਫਿਟਿੰਗ ਹੈਗੀ ਆ ਜੀ ਇਹਨਾਂ ਦੀ 18 ਇੰਚ। ਹੁਣ ਇਹਨਾਂ ਦੇ ਪਲੇਟਸ ਪੈਣੀਆਂ ਨੇਗੀਆਂ, ਆਪਾਂ 1 ਇੰਚ ਵਧਾ ਕੇ ਨਿਸ਼ਾਨ ਲਗਾਵਾਂਗੇ। ਆਪਣਾ 9 ਬਣਦਾ ਸੀ ਪਰ ਆਪਾਂ 9.5 ਤੇ ਲਗਾਵਾਂਗੇ, ਠੀਕ ਹੈ ਜੀ। ਤੇ ਇਹਨਾਂ ਦੇ ਕਮਰ ਦੀ ਫਿਟਿੰਗ ਹੈਗੀ ਹੈ ਜੀ 22 ਇੰਚ ਤੇ ਆਪਾਂ 11 ਇੰਚ ਤੇ ਨਿਸ਼ਾਨ ਲਗਾ ਲਵਾਂਗੇ ਇਦਾਂ, ਠੀਕ ਹੈ। ਤੇ ਹੁਣ ਆਪਾਂ ਜਿਹੜੀ ਮੋਢੇ ਦੀ ਕਾਟ ਹੈਗੀ ਆ ਉਹ ਪਾਵਾਂਗੇ ਤੇ ਇਦਾਂ ਆਪਾਂ ਮੋਢੇ ਦਾ ਹਾਫ ਕਰ ਲੈਣਾ, ਠੀਕ ਹੈ ਜੀ। ਤੇ ਜਿਹੜਾ ਆਪਣਾ ਇਹ 6 ਇੰਚ ਵਾਲਾ ਨਿਸ਼ਾਨ ਆ ਨਾ, ਇੱਥੋਂ ਆਪਾਂ ਮੋਢੇ ਦੀ ਕਾਟ ਪਾਉਣੀ ਹੁੰਦੀ ਆ, ਠੀਕ ਆ। ਆਪਾਂ ਇਦਾਂ 0.75 ਇੰਚ ਤੇ ਫਰੰਟ ਦਾ ਨਿਸ਼ਾਨ ਲਗਾ ਲਾਂਗੇ ਔਰ 1.75 ਇੰਚ ਤੇ ਆਪਾਂ ਬੈਕ ਦਾ ਨਿਸ਼ਾਨ ਲਗਾ ਲਵਾਂਗੇ, ਠੀਕ ਹੈ ਜੀ। ਤੇ ਜਿਹੜਾ ਮੋਢੇ ਦਾ ਹਾਫ ਕੀਤਾ ਇੱਥੋਂ ਆਪਾਂ ਗੁਲਾਈ ਪਾ ਲਵਾਂਗੇ, ਠੀਕ ਹੈ। ਇਦਾਂ 1.75 ਇੰਚ ਤੇ ਬੈਕ ਦੀ ਔਰ 0.75 ਇੰਚ ਤੇ ਆਪਣੀ ਫਰੰਟ ਦੀ, ਠੀਕ ਹੈ ਜੀ।
ਹੁਣ ਦੇਖੋ ਜਿਹੜਾ ਆਪਣਾ ਇਹ ਫਿਟਿੰਗ ਦਾ ਨਿਸ਼ਾਨ ਆ ਨਾ, ਇਹਨੂੰ ਆਪਾਂ ਇੱਦਾਂ 3 ਇੰਚ ਤੇ ਇੱਕ ਨੀਚੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਫਿਰ ਆਪਾਂ ਇੱਥੋਂ ਆਪਾਂ ਫਿਟਿੰਗ ਦੀਆਂ ਨਿਸ਼ਾਨੀਆਂ ਲਗਾਉਣੀਆਂ ਹੁੰਦੀਆਂ ਨੇ। ਆਪਾਂ ਉੱਪਰ ਜਿਹੜਾ ਆਪਾਂ ਬ੍ਰੈਸਟ ਦਾ ਨਿਸ਼ਾਨ ਲਗਾਇਆ ਉੱਥੋਂ ਨਹੀਂ ਆਪਾਂ ਫਿਟਿੰਗ ਦੇਣੀ ਹੁੰਦੀ, ਠੀਕ ਹੈ, ਕਿਉਂਕਿ ਜੇ ਆਪਾਂ ਉੱਥੋਂ ਸਿੱਧੀ ਫਿਟਿੰਗ ਦੇਤੀ ਤਾਂ ਕੀ ਹੋਊਗਾ, ਆਪਣੇ ਇੱਥੇ ਝੋਲ ਪੈਣ ਲੱਗ ਜਾਂਦਾ, ਠੀਕ ਹੈ ਜੀ। ਇਸ ਲਈ ਇਹ 3 ਇੰਚ ਦੇ ਨਿਸ਼ਾਨ ਨੂੰ ਪਹਿਲਾਂ ਤੁਸੀਂ ਸਿੱਧਾ ਕਰ ਲਓ, ਫਿਰ ਇਹਨੂੰ ਅੱਧਾ ਇੰਚ ਘਟਾ ਦਿਓ, ਠੀਕ ਹੈ। ਇੱਦਾਂ ਅੱਧਾ ਇੰਚ ਘਟਾਉਣ ਨਾਲ ਕੀ ਹੁੰਦਾ, ਸਾਡੇ ਮੋਢੇ ਦੇ ਨੀਚੇ ਕਦੇ ਵੀ ਝੋਲ ਨਹੀਂ ਆਉਂਦਾ ਹੈਗਾ, ਕਿਉਂਕਿ ਜਿਹੜਾ ਵਾਧੂ ਕੱਪੜਾ ਹੁੰਦਾ ਫਿਰ ਉਹ ਸਿਲਾਈ 'ਚ ਚਲਾ ਜਾਂਦਾ ਹੁੰਦਾ, ਠੀਕ ਹੈ ਜੀ। ਤੇ ਤੁਸੀਂ ਇੱਦਾਂ ਇਹਨੂੰ ਤਿਕੋਨਾ ਕਰਕੇ ਮਿਲਾ ਦਿਓ ਉੱਪਰੋਂ ਅੱਧਾ ਇੰਚ ਘਟਾ ਕੇ। ਤੇ ਆਪਾਂ ਫਿਰ ਪਲੇਟਾਂ ਪਾ ਲੈਣੀਆਂ ਨੇ। ਪਲੇਟਸ ਦੇ ਨਿਸ਼ਾਨ ਹੈਗੇ ਨੇ ਆਪਣੇ 11.5 ਇੰਚ ਤੇ, ਠੀਕ ਹੈ ਜੀ। ਤੇ ਆਪਾਂ 7.5 ਇੰਚ ਲੰਬੀ ਪਲੇਟ ਪਾਵਾਂਗੇ, ਠੀਕ ਹੈ। ਜੇ ਕਿਸੇ ਦੀ ਹਾਈਟ ਛੋਟੀ ਹੈ ਤਾਂ ਤੁਸੀਂ 7 ਵੀ ਰੱਖ ਸਕਦੇ ਹੋ। ਤੇ ਇੱਧਰੋਂ ਆਪਾਂ ਲਵਾਂਗੇ ਜੀ 4 ਇੰਚ, ਦੋਨੇ ਪਲੇਟਾਂ ਦਾ ਜਿਹੜਾ ਗੈਪ ਹੋਊਗਾ ਉਹ 8 ਇੰਚ ਤੇ ਦਿੰਨੀ ਹੁੰਨੀ ਆ ਮੈਂ, ਠੀਕ ਹੈ। ਤੇ ਇੱਧਰੋਂ ਵੀ ਆਪਾਂ 4 ਇੰਚ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਸਿੱਧਾ ਕਰ ਲੈਣਾ ਇੱਦਾਂ ਕਰਕੇ। ਤੇ ਹੁਣ ਆਪਾਂ ਕੀ ਕਰਨਾ, ਇਹ ਪਲੇਟ ਤੋਂ 2.5 ਇੰਚ ਦਾ ਇੱਕ ਨਿਸ਼ਾਨ ਲਗਾਉਣਾ ਤੇ ਆਪਾਂ ਸਾਈਡ ਵਾਲੀ ਪਲੇਟ ਪਾ ਲੈਣੀ ਆ, ਠੀਕ ਹੈ। ਤੇ ਇਹ ਨਿਸ਼ਾਨ ਨੂੰ ਆਪਾਂ ਇੱਦਾਂ ਫਿਟਿੰਗ ਵਾਲੇ ਨਿਸ਼ਾਨ ਨਾਲ ਇਹਨੂੰ ਵੀ ਸਿੱਧਾ ਕਰ ਲੈਣਾ ਇੱਦਾਂ। ਤੇ ਫਿਰ ਕੀ ਕਰਨਾ, ਇਹਨਾਂ ਦੋਨਾਂ ਪਲੇਟਾਂ ਦਾ ਆਪਾਂ ਸੈਂਟਰ ਕਰ ਲੈਣਾ ਤੇ 2.5 ਇੰਚ ਇੱਕ ਉੱਪਰ ਨਿਸ਼ਾਨ ਲਗਾਉਣਾ ਤੇ ਇੱਥੇ ਆਪਾਂ ਮੋਢੇ ਵਾਲੀ ਪਲੇਟ ਪਾਵਾਂਗੇ, ਠੀਕ ਹੈ ਜੀ। ਤੇ ਇੱਦਾਂ ਇਹ ਪਲੇਟ ਨੂੰ ਵੀ ਆਪਾਂ ਉੱਪਰੋਂ ਸਿੱਧਾ ਕਰ ਲੈਣਾ ਇੱਦਾਂ ਕਰਕੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਹੁਣ ਆਪਾਂ ਪਹਿਲਾਂ ਪਿਛਲੇ ਵਾਲੇ ਪੱਲੇ ਦੀ ਕਟਿੰਗ ਕਰਨੀ ਆ, ਜਿਹੜਾ 1.75 ਇੰਚ ਤੇ ਨਿਸ਼ਾਨ ਲਗਾਇਆ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਮੂਹਰਲੇ ਪੱਲੇ ਦੇ ਵਿੱਚ ਕਾਟ ਪਾ ਲਵਾਂਗੇ, ਜਿਹੜੀ ਆਪਾਂ 0.75 ਇੰਚ ਤੇ ਪਾਈ ਸੀ। ਇੱਥੇ ਤੁਸੀਂ ਧਿਆਨ ਨਾਲ ਕਾਟ ਪਾਉਣੀ ਹੈ, ਪਿਛਲੇ ਪੱਲੇ 'ਚ ਨਾ ਪਵੇ ਬਸ ਤੁਹਾਡੇ। ਫਿਰ ਇੱਦਾਂ ਤੁਸੀਂ ਕੱਟ ਲਗਾ ਲੈਣੇ ਨੇ, ਠੀਕ ਹੈ ਜੀ। ਫਿਰ ਜਿੰਨਾ ਤੁਹਾਨੂੰ ਮਾਰਜਨ ਚਾਹੀਦਾ ਮਾਰਜਨ ਦਾ ਰੱਖ ਕੇ ਬਾਕੀ ਕੱਪੜੇ ਦੀ ਕਟਿੰਗ ਕਰ ਦਿਓ ਤੇ ਇਹ 'ਤੇ ਕੱਟ ਜ਼ਰੂਰ ਲਗਾਓ ਤੁਸੀਂ, ਫਿਰ ਫਿਟਿੰਗ ਕਰਨ ਵੇਲੇ ਸੌਖਾ ਹੋ ਜਾਂਦਾ, ਠੀਕ ਹੈ ਜੀ। ਤੇ ਹੁਣ ਦੇਖੋ ਮੈਂ ਨਾ ਫਰੰਟ ਵਾਲੇ ਪੱਲੇ ਦੇ ਵਿੱਚ 0.75 ਇੰਚ ਦੀ ਕਾਟ ਪਾ ਦਿੰਦੀ ਹੁੰਦੀ ਆ, ਕਿਉਂਕਿ ਨਾ ਫਿਰ ਉਹ ਕੀ ਹੁੰਦਾ, ਸਾਡਾ ਜਿਹੜਾ ਫਰੰਟ ਵਾਲਾ ਗਲਾ ਹੁੰਦਾ ਨਾ ਉਹ ਬੈਕ ਸਾਈਡ ਨਹੀਂ ਜਾਂਦਾ। ਮੈਂ ਪੱਲਾ ਥੋੜ੍ਹਾ ਥੋੜ੍ਹਾ ਜਿਹਾ ਪਹਿਲਾਂ ਹੀ ਡਾਊਨ ਕਰਕੇ ਰੱਖਿਆ ਹੋਇਆ ਸੀ, ਇਸ ਲਈ ਮੈਂ ਇਹ 'ਚ ਥੋੜ੍ਹੀ ਜਿਹੀ ਹੀ ਕਾਟ ਪਾਉਂਗੀ, ਠੀਕ ਹੈ। ਤੁਸੀਂ 0.75 ਇੰਚ ਦੀ ਕਾਟ ਪਾ ਦਿਆ ਕਰੋ ਜ਼ਰੂਰ, ਫਿਰ ਤੁਹਾਡਾ ਮੂਹਰਲਾ ਗਲਾ ਪਿੱਛੇ ਨੂੰ ਨਹੀਂ ਜਾਂਦਾ ਹੈਗਾ, ਠੀਕ ਹੈ। ਹੁਣ ਦੇਖੋ ਜਿਹੜੇ ਪਲੇਟਸ ਦੇ ਨਿਸ਼ਾਨ ਨੇ, ਆਪਾਂ ਦੂਜੇ ਪਾਸੇ ਇੱਦਾਂ ਕੋਈ ਵੀ ਥੋੜ੍ਹੀ ਜਿਹੀ ਤਿੱਖੀ ਜਿਹੀ ਚੀਜ਼ ਨਾਲ ਨਾ ਇੱਦਾਂ ਪੈਨਸਲ ਵਗੈਰਾ ਜਾਂ ਸੂਈ ਲੈ ਲਓ ਤੁਸੀਂ, ਇੱਦਾਂ ਇਹ ਨਿਸ਼ਾਨ ਦੂਸਰੇ ਵਾਲੇ ਪਾਸੇ ਆ ਜਾਣਗੇ, ਠੀਕ ਹੈ। ਤੇ ਇੱਦਾਂ ਤੁਸੀਂ ਉਹ ਦੂਸਰੇ ਵਾਲੇ ਪਾਸੇ ਵੀ ਨਿਸ਼ਾਨ ਲਾ ਲੈਣੇ ਨੇ ਤੇ ਤੁਸੀਂ ਪੱਲਾ ਵੀ ਪਲਟ ਕੇ ਲਗਾ ਸਕਦੇ ਹੋ ਨਿਸ਼ਾਨ। ਤੇ ਦੇਖੋ ਹੁਣ ਦੂਸਰੇ ਵਾਲੇ ਪਾਸੇ ਵੀ ਜਿਵੇਂ ਜਿਵੇਂ ਨਿਸ਼ਾਨ ਆ ਗਏ, ਆਪਾਂ ਇਹਨਾਂ ਨਿਸ਼ਾਨਾਂ ਨੂੰ ਇੱਦਾਂ ਸਿੱਧਾ ਕਰ ਲੈਣਾ, ਠੀਕ ਹੈ। ਤੇ ਪਲੇਟਸ ਦੇ ਨਿਸ਼ਾਨ ਹੋ ਗਏ ਆਪਣੇ, ਤੇ ਇਹਨੂੰ ਆਪਾਂ ਚੌਕ ਨਾਲ ਡਾਰਕ ਕਰ ਲਓ, ਠੀਕ ਆ ਜੀ। ਤੇ ਇੱਦਾਂ ਤੁਸੀਂ ਪੱਲਾ ਪਲਟ ਕੇ ਵੀ ਨਿਸ਼ਾਨ ਲਗਾ ਸਕਦੇ ਹੋ। ਤੇ ਹੁਣ ਆਪਾਂ ਬਾਹਾਂ ਦੀ ਕਟਿੰਗ ਕਰ ਲਵਾਂਗੇ। ਤੇ ਦੇਖੋ ਆਪਾਂ ਇਹਨਾਂ ਦੋਨਾਂ ਪੱਲਿਆਂ ਨੂੰ ਨਾ ਇੱਦਾਂ ਮਤਲਬ ਡਿਜ਼ਾਈਨ ਨਾਲ ਡਿਜ਼ਾਈਨ ਆਪਾਂ ਸਿੱਧੇ ਨਾਲ ਸਿੱਧਾ ਵਾਲਾ ਪਾਸਾ ਮਿਲਾ ਕੇ ਰੱਖ ਲਿਆ ਤੇ ਆਪਾਂ ਇਹਦੀਆਂ 4 ਤਹਿਆਂ ਲਗਾ ਲਵਾਂਗੇ, ਠੀਕ ਹੈ। ਇਹ ਆਪਣਾ ਕੱਪੜਾ ਥੋੜ੍ਹਾ ਜਿਹਾ ਵਾਧੂ ਆ, ਆਪਾਂ ਇਹਨੂੰ ਥੋੜ੍ਹਾ ਜਿਹਾ ਹੀ ਫੋਲਡ ਕਰ ਲਵਾਂਗੇ ਇੱਦਾਂ, ਜਿੰਨੀ ਕੁ ਆਪਾਂ ਨੂੰ ਮੋਢਾ ਚਾਹੀਦਾ, ਠੀਕ ਹੈ। 10-11 ਇੰਚ ਤੁਸੀਂ ਫੋਲਡ ਕਰ ਲਿਆ ਕਰੋ ਇੱਦਾਂ।
ਤੇ ਬਾਕੀ ਜਿਹੜਾ ਕੱਪੜਾ ਹੁੰਦਾ ਉਹਨੂੰ ਆਪਾਂ ਹੋਰ ਚੀਜ਼ 'ਚ ਯੂਜ਼ ਕਰ ਲੈਂਦੇ ਹੁੰਦੇ ਹਾਂ, ਠੀਕ ਹੈ। ਹੁਣ ਆਪਾਂ ਕੀ ਕਰਨਾ, ਆਪਾਂ ਸੂਟ ਦਾ ਮੋਢਾ ਨਾਪਣਾ ਇੱਦਾਂ ਕਰਕੇ, ਉਨਾ ਹੀ ਫਿਰ ਆਪਾਂ ਬਾਂਹ ਦਾ ਮੋਢਾ ਕੱਟ ਕਰਾਂਗੇ, ਠੀਕ ਹੈ ਜੀ। ਦੇਖੋ ਆਪਾਂ ਸੂਟ ਦਾ ਮੋਢਾ ਕਿਵੇਂ ਨਾਪਣਾ, ਤੁਸੀਂ ਧਿਆਨ ਨਾਲ ਦੇਖਣਾ। ਆਪਾਂ ਉੱਪਰੋਂ ਅੱਧਾ ਇੰਚ ਸਿਲਾਈ ਦਾ ਛੱਡ ਦੇਣਾ ਕਿਉਂਕਿ ਉੱਥੇ ਆਪਣੀ ਮੋਢੇ ਵਾਲੀ ਸਿਲਾਈ ਭਰੀ ਜਾਊਗੀ, ਤੇ ਆਪਾਂ ਇੱਦਾਂ ਗੁਲਾਈ ਦੇ ਵਿੱਚ ਮੋਢੇ ਨੂੰ ਨਾਪ ਲੈਣਾ। ਤੇ ਦੇਖੋ ਹੁਣ ਜਿਹੜਾ ਇਹ ਮੇਰਾ ਮੋਢਾ ਆ ਰਿਹਾ ਜੀ, ਇਹ ਆ ਰਿਹਾ 9 ਇੰਚ, ਠੀਕ ਹੈ। ਹੁਣ ਆਪਾਂ ਬਾਂਹ ਦੇ ਮੋਢੇ ਦੀ 9 ਇੰਚ ਤੇ ਕਟਾਈ ਕਰਾਂਗੇ, ਠੀਕ ਹੈ। ਮੈਂ ਦੁਬਾਰਾ ਨਾਪ ਕੇ ਦਿਖਾ ਦਿੰਦੀ ਹਾਂ। ਜਿੱਥੇ ਆਪਣਾ ਘਟਾ ਕੇ ਕੱਟ ਲਾਇਆ ਹੋਇਆ ਉਹ 9 ਇੰਚ ਤੇ ਆ ਰਿਹਾ। ਹੁਣ ਆਪਾਂ ਬਾਂਹ ਦਾ ਜਿਹੜਾ ਮੋਢਾ ਉਹ 9 ਇੰਚ ਤੇ ਹੀ ਕੱਟ ਕਰਾਂਗੇ, ਠੀਕ ਹੈ ਜੀ। ਤੁਸੀਂ ਇੱਦਾਂ ਮੋਢਾ ਨਾਪ ਲੈਣਾ। ਹੁਣ ਜਿਹੜਾ ਬਾਂਹ ਦਾ ਮੋਢਾ ਹੈਗਾ ਉਹ ਫਿਰ ਆਪਣੀ ਬਾਂਹ ਕਦੇ ਘਟੂਗੀ ਵਧੂਗੀ ਨਹੀਂ, ਆਪਾਂ ਸਹੀ ਆਊਗੀ। ਹੁਣ ਜਿੰਨੀ ਤੁਹਾਨੂੰ ਬਾਂਹ ਚਾਹੀਦੀ ਹੈ ਤੁਸੀਂ ਬਾਂਹ ਰੱਖ ਲਓ। ਇਹਦੀ ਮੈਂ ਪਾਕਿਸਤਾਨੀ ਬਾਂਹ ਬਣਾਉਣੀ ਆ, ਠੀਕ ਹੈ ਜੀ। ਤੇ ਇੱਧਰੋਂ ਆਪਾਂ ਜਿੰਨਾ ਵੀ ਹੈਗਾ ਸੀ ਉਨਾ ਨਿਸ਼ਾਨ ਲਗਾ ਲਿਆ, ਮੈਂ ਇੱਦਾਂ 9 ਇੰਚ ਤੇ ਨਿਸ਼ਾਨ ਲਗਾ ਲਿਆ। ਤੇ 3 ਇੰਚ ਆਪਾਂ ਇੱਧਰ ਕਾਟ ਦਾ ਲੈ ਲਵਾਂਗੇ। ਕਾਟ ਜਿਹੜੀ ਹੈਗੀ ਉਹ 3 ਇੰਚ ਤੇ ਹੀ ਪੈਂਦੀ ਹੁੰਦੀ ਆ, ਠੀਕ ਹੈ ਜੀ। ਇੱਧਰ ਮੇਰਾ ਫੋਲਡਿੰਗ ਵਾਲਾ ਪਾਸਾ, ਠੀਕ ਹੈ। ਤੇ ਨੀਚੇ ਮੈਂ ਮੋਢੇ ਦਾ ਜਿਹੜਾ ਨਿਸ਼ਾਨ ਆ ਉਹ ਲਗਾਉਂਗੀ। ਤੇ 3 ਇੰਚ ਦੇ ਨਿਸ਼ਾਨ ਤੋਂ ਤੁਸੀਂ ਇਹਨੂੰ ਇੱਦਾਂ ਤਕੋਨਾ ਕਰ ਲੈਣਾ, ਠੀਕ ਆ। ਤਕੋਨਾ ਜ਼ਰੂਰ ਕਰ ਲਿਆ ਕਰੋ, ਫਿਰ ਤੁਹਾਨੂੰ ਗੁਲਾਈ ਪਾਉਣ ਦਾ ਪਤਾ ਲੱਗ ਜਾਂਦਾ। ਫਿਰ ਇੱਦਾਂ ਹਾਫ ਕਰ ਲੈਣਾ ਤੁਸੀਂ, ਹਾਫ ਤੇ ਇੱਦਾਂ ਨਾ 0.75 ਇੰਚ ਤੇ ਤੁਸੀਂ ਇਹਦੀ ਗੁਲਾਈ ਪਾ ਦਿਆ ਕਰੋ, ਠੀਕ ਆ। ਹਾਫ ਤੇ ਤੁਸੀਂ 0.75 ਇੰਚ ਦਾ ਨਿਸ਼ਾਨ ਲਗਾ ਲਿਆ ਕਰੋ ਤੇ ਉਹਦੀ ਗੁਲਾਈ ਇੱਦਾਂ ਪਾ ਦਿਆ ਕਰੋ। ਤੇ ਇੱਧਰੋਂ ਆਪਾਂ ਘੇਰਾ ਲੈ ਲਵਾਂਗੇ। ਇਹ ਪਾਕਿਸਤਾਨੀ ਬਾਂਹ ਬਣਾਉਣੀ ਹੈ, ਇਸ ਲਈ ਮੈਂ 8-9 ਇੰਚ ਤੱਕ ਇਹਦਾ ਘੇਰਾ ਲਵਾਂਗੀ। ਤੇ ਇੱਦਾਂ ਆਪਾਂ ਪਹਿਲਾਂ ਇਹਦਾ ਹਾਫ ਕਰ ਲਵਾਂਗੇ, ਠੀਕ ਆ। ਬਾਂਹ ਦਾ ਹਾਫ ਕਰਕੇ ਫਿਰ ਇੱਥੋਂ ਇਹਦੀ ਇੱਦਾਂ ਕਰਕੇ ਪਹਿਲਾਂ ਆਪਾਂ ਤਕੋਨੀ ਜਿਹੀ ਕਰਕੇ ਆਪਾਂ ਇਹਦੀ ਮਤਲਬ ਨਿਸ਼ਾਨੀ ਲਗਾਵਾਂਗੇ, ਠੀਕ ਆ। ਪਹਿਲਾਂ ਇੱਦਾਂ ਲਗਾ ਲੈਣੀ ਆ ਤੇ ਫਿਰ ਇਹਨੂੰ ਆਪਾਂ ਬਾਂਹ ਦੇ ਜਿਹੜੇ ਪੌਂਚਾ ਹੈਗਾ ਉਹਦੇ ਨਾਲ ਮੇਲ ਦੇਣਾ, ਠੀਕ ਆ। ਤੇ ਇੱਦਾਂ ਇਹ ਤਕੋਨੀ ਜਿਹੀ ਕਰਕੇ ਲੱਗਦੀ ਹੁੰਦੀ ਆ ਪਾਕਿਸਤਾਨੀ ਬਾਂਹ ਦੀ। ਜੇ ਤੁਸੀਂ ਥੋੜ੍ਹੀ ਜਿਹੀ ਫਿਟਿੰਗ ਵਿੱਚ ਬਣਾਉਣੀ ਆ ਫਿਰ ਇੱਥੋਂ ਥੋੜ੍ਹੀ ਜਿਹੀ ਹੋਰ ਗੁਲਾਈ ਪਾ ਦਿਓ ਤੁਸੀਂ, ਠੀਕ ਹੈ। ਫਿਰ ਆਪਾਂ ਮਾਰਜਨ ਰੱਖ ਕੇ ਇਹਦੀ ਕਟਿੰਗ ਕਰ ਲੈਣੀ ਆ ਤੇ ਇੱਦਾਂ ਆਪਾਂ ਮੋਢੇ ਦੀ ਕਟਿੰਗ ਕਰ ਲੈਣੀ ਆ, ਠੀਕ ਹੈ ਇਹਦੀ। ਤੇ ਆਪਾਂ ਮੂਹਰਲੇ ਦੋ ਪੱਲੇ ਚੱਕਣੇ ਆ ਤੇ ਫਿਰ ਮੂਹਰਲੇ ਪੱਲਿਆਂ ਦੇ ਵਿੱਚ ਕਾਟ ਪਾਉਣੀ ਹੈਗੀ, ਠੀਕ ਹੈ। ਤੁਸੀਂ ਕਾਟ ਜਿਹੜੀ ਹੈਗੀ ਆ ਉਹ ਸਿਰਫ ਮੂਹਰਲੇ ਪੱਲਿਆਂ ਦੇ ਵਿੱਚ ਹੀ ਪਾਉਣੀ ਆ, ਠੀਕ ਹੈ ਜੀ। ਤੇ ਮੂਹਰੋਂ ਆਪਾਂ ਜਿੰਨਾ ਵੀ ਮਾਰਜਨ ਚਾਹੀਦਾ ਮਾਰਜਨ ਰੱਖ ਕੇ ਇੱਦਾਂ ਕੱਟ ਲਗਾ ਲੈਣੇ ਨੇ। ਤੇ ਇਹ ਹੋ ਗਈ ਆਪਣੀ ਪਾਕਿਸਤਾਨੀ ਬਾਂਹ ਦੀ ਕਟਿੰਗ। ਤੇ ਆਪਣੀ ਫੁੱਲ ਸੂਟ ਦੀ ਜਿਹੜੀ ਕਟਿੰਗ ਤੁਹਾਨੂੰ ਸਮਝ ਆ ਗਈ ਹੋਊਗੀ।
ਉਮੀਦ ਕਰਦੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਤੁਹਾਨੂੰ ਸਮਝ ਆ ਗਿਆ ਹੋਊਗਾ ਕਿ ਆਪਾਂ 3 3.5 ਮੀਟਰ ਦੇ ਜਿਹੜਾ ਪਨੇ ਦਾ ਸੂਟ ਹੁੰਦਾ ਉਹਦੇ ਵਿੱਚੋਂ ਆਪਾਂ ਸੂਟ ਕਿੱਦਾਂ ਬਣਾਉਣਾ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।